ਗੁਰਦਾਸਪੁਰ ਵਾਸੀਆਂ ਨੂੰ ਆਉਣ ਵਾਲੇ ਦਿਨਾਂ ਵਿੱਚ ਕੂੜੇ ਦੀ ਸਮੱਸਿਆ ਮੁੜ ਤੋਂ ਪੇਸ਼ ਆਉਣ ਵਾਲੀ ਹੈ, ਕਿਉਂਕਿ ਨਗਰ ਕੌਂਸਲ ਕਰਮਚਾਰੀਆਂ ਨੇ ਪ੍ਰਸ਼ਾਸਨ ਨੂੰ 72 ਘੰਟੇ ਦਾ ਅਲਟੀਮੇਟਮ ਦੇ ਜਿਹੜਾ ਹੈ ਉਹ ਦੇ ਦਿੱਤਾ ਹੈ, ਕਿਉਂਕਿ ਕੂੜਾ ਡੰਪ ਕਰਨ ਦੇ ਲਈ ਕੋਈ ਜਗ੍ਹਾ ਮੁਹੱਈਆ ਨਹੀਂ ਕਰਵਾਈ ਤਾਂ ਉਹਨਾਂ ਘਰਾਂ ਵਿੱਚੋਂ ਕੂੜਾ ਚੁੱਕਣਾ ਬੰਦ ਕਰ ਦੇਣਗੇ। ਦੱਸ ਦਈਏ ਕਿ ਸ਼ਹਿਰ ਵਿੱਚ ਕਈ ਜਗ੍ਹਾਵਾਂ ਤੇ ਲੋਕਾਂ ਵੱਲੋਂ ਜਿਹੜਾ ਹੈ ਕੂੜਾ ਸੁੱਟਿਆ ਜਾ ਰਿਹਾ ਤੇ ਜੇਕਰ ਨਗਰ ਕੌਂਸਲ ਕਰਮਚਾਰੀਆਂ ਵੱਲੋਂ ਜਿਹੜਾ ਹੈ ਕੂੜਾ ਨਹੀਂ ਚੁੱਕਿਆ ਜਾਵੇਗਾ ਤਾਂ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਜਿਹੜੇ ਉਹ ਨਜ਼ਰ ਆਉਣਗੇ। ਤੇ ਨਗਰ ਕੌਂਸਲ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪਿੰਡ ਬੱਬਰੀ ਵਿਖੇ ਇੱਕ ਡੰਪ ਦੀ ਜਗ੍ਹਾ ਠੇਕੇ ਤੇ ਲਈ ਗਈ ਸੀ, ਪਰ ਪ੍ਰਸ਼ਾਸਨ ਵੱਲੋਂ ਉਸ ਜਗ੍ਹਾ ਤੇ ਕੂੜਾ ਸੁੱਟਣਾ ਜਿਹੜਾ ਹੈ ਉਹ ਬੰਦ ਕਰਵਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਤੱਕ ਕੋਈ ਵੀ ਜਗ੍ਹਾ ਜਿਹੜੀ ਹੈ ਉਹ ਕੂੜੇ ਦਾ ਡੰਪ ਕਰਨ ਦੇ ਲਈ ਮੁਹੱਈਆ ਨਹੀਂ ਕਰਵਾਈ ਗਈ। ਤੇ ਨਗਰ ਕੌਂਸਲ ਕਰਮਚਾਰੀਆਂ ਵੱਲੋਂ ਅੱਜ ਇਸ ਸੰਬੰਧ ਵਿੱਚ ਇੱਕ ਮੰਗ ਪੱਤਰ ਐਸਡੀਐਮ ਗੁਰਦਾਸਪੁਰ ਨੂੰ ਦਿੱਤਾ ਗਿਆ ਤੇ ਮੰਗ ਪੱਤਰ ਦੇਣ ਤੋਂ ਬਾਅਦ ਨਗਰ ਕੌਂਸਲ ਯੂਨੀਅਨ ਦੇ ਅਹੁਦੇਦਾਰ ਵਿਪਨ ਕੁਮਾਰ ਨੇ ਕਿਹਾ ਹੈ ਕਿ 5 ਮਹੀਨੇ ਪਹਿਲਾਂ ਨਗਰ ਕੌਂਸਲ ਵੱਲੋਂ ਠੇਕੇ ਤੇ ਜਿਹੜੇ ਨੇ ਲਈ ਗਈ ਜਗ੍ਹਾ ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਉਹ ਉਹਨਾਂ ਨੂੰ ਕਹਿ ਦਿੱਤਾ ਗਿਆ ਸੀ ਕਿ ਇਸ ਦੇ ਉੱਤੇ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਸੀ ਤਾਂ ਜੋ ਕੂੜਾ ਸੁੱਟਣ ਦੇ ਯੋਗ ਜਿਹੜੀ ਜਗ੍ਹਾ ਮੁਹੱਈਆ ਕਰਵਾਈ ਜਾਵੇ, ਨਹੀਂ ਤਾਂ 72 ਘੰਟਿਆਂ ਬਾਅਦ ਲੋਕਾਂ ਦੇ ਘਰਾਂ ਵਿੱਚੋਂ ਕੂੜਾ ਚੁੱਕਣਾ ਬੰਦ ਕਰ ਦਾਂਗੇ।
ਨਗਰ ਕੌਂਸਲ ਗੁਰਦਾਸਪੁਰ ਨੂੰ ਸ਼ਹਿਰ ਗੁਰਦਾਸਪੁਰ ਦਾ ਕੂੜਾ ਚੁੱਕ ਕੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਵਾ ਪ੍ਰੋਸੈਸਿੰਗ ਕਰਨ ਲਈ ਜਗ੍ਹਾ ਜਿਹੜੀ ਹੈ ਬੱਬਰੀ ਪਿੰਡ ਲਾਗੇ ਅਸੀਂ ਠੇਕੇ 'ਤੇ ਲਈ ਸੀ, ਪਰ ਉੱਥੇ ਕੁਛ ਕਾਰਨਾਂ ਕਰਕੇ ਜਿਹੜੀ ਹੈ ਪ੍ਰਸ਼ਾਸਕ ਵੱਲੋਂ ਉਹ ਜਗ੍ਹਾ ਕੰਮ ਕਰਨ ਲਈ ਰੋਕ ਦਿੱਤੀ ਗਈ। ਅੱਜ ਤੋਂ 5 ਮਹੀਨੇ ਪਹਿਲੇ ਉਹ ਜਗ੍ਹਾ ਲਈ ਗਈ ਸੀ ਤੇ ਪ੍ਰਸ਼ਾਸਕ ਵੱਲੋਂ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਸੀ ਕਿ ਅਸੀਂ ਤੁਹਾਨੂੰ ਜਗ੍ਹਾ ਅਰੇਂਜਮੈਂਟ ਕਰਕੇ ਦਿੰਦੇ ਹਾਂ, ਲੇਕਿਨ 5 ਮਹੀਨੇ ਬੀਤਣ ਦੇ ਬਾਵਜੂਦ ਵੀ ਨਗਰ ਕੌਂਸਲ ਨੇ ਆਪਣੇ ਪੱਧਰ 'ਤੇ ਜਿਹੜੀ ਹੈ ਕੂੜੇ ਨੂੰ ਪ੍ਰੋਸੈਸਿੰਗ ਕਰਨ ਵਾਸਤੇ ਜਗ੍ਹਾ ਜਿਹੜੀ ਅਰੇਂਜਮੈਂਟ ਕਰਕੇ ਕੂੜਾ ਕਿਤੇ ਨਾ ਕਿਤੇ ਪ੍ਰੋਸੈਸ ਕੀਤਾ। ਲੇਕਿਨ ਹੁਣ ਫੇਰ ਸਾਨੂੰ ਜਗ੍ਹਾ ਦੀ ਪ੍ਰੋਬਲਮ ਆ ਰਹੀ ਹੈਗੀ ਆ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਨ ਆਏ ਹਾਂ ਕਿ ਸਾਨੂੰ ਕੂੜੇ ਦੀ ਪ੍ਰੋਸੈਸਿੰਗ ਵਾਸਤੇ ਜਿਹੜਾ ਵਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਸ ਤਰ੍ਹਾਂ ਜਿਹੜੀ ਪ੍ਰੋਸੈਸਿੰਗ ਕਰਾਉਣੀ ਆ, ਉਹਦੇ ਵਾਸਤੇ ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ ਤਾਂ ਜੋ ਕੂੜੇ ਨੂੰ ਸਹੀ ਢੰਗ ਨਾਲ ਅਸੀਂ ਮੈਨੇਜ ਕਰ ਸਕੀਏ। ਜੇਕਰ ਨਹੀਂ ਲੈ ਕੇ ਦਿੰਦੇ ਤੇ ਅਸੀਂ ਮੰਗ ਦੇ ਨੋਟਿਸ ਦੇਣ ਆਏ ਹੈਗੇ ਹਾਂ ਕਿ 72 ਘੰਟਿਆਂ ਬਾਅਦ ਜਿਹੜਾ ਵਾ ਕੂੜਾ ਜਿਹੜਾ ਵਾ ਅਸੀਂ ਚੁੱਕਣਾ ਘਰਾਂ ਤੋਂ ਬੰਦ ਕਰ ਦੇਣਾ ਹੈਗਾ ਤੇ ਜੇ ਉਹ ਕਿਤੇ ਗੰਦ ਪਏਗਾ ਤਾਂ ਨਿੱਜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਇਹ ਕਾਫੀ ਲੰਬਾ ਸਮਾਂ, ਕਾਫੀ ਲੰਬਾ ਚਿਰ ਇਸੇ ਉੱਪਰ ਹੀ ਕਾਫੀ
ਸਰ, ਇਸ ਦੇ ਬਾਰੇ ਤੇ ਪ੍ਰਸ਼ਾਸਕ ਹੀ ਜਵਾਬ ਦੇਗਾ। ਇਹਦੇ ਬਾਰੇ ਤੇ ਸਾਨੂੰ ਕੋਈ ਪਤਾ ਨਹੀਂ ਹੈ ਕਿ ਸਾਡੀ ਤੇ ਇੰਨੀ ਪਾਵਰ ਨਹੀਂ ਹੈਗੀ, ਪ੍ਰਸ਼ਾਸਕ ਕੋਲ ਪਾਵਰ ਹੈ ਕਿ ਕੂੜਾ ਮੈਨੇਜ ਕਰਨ ਵਾਸਤੇ ਜਗ੍ਹਾ ਲੈ ਕੇ ਦੇਣੀ ਹੈ, ਕਿੱਥੇ ਲੈ ਕੇ ਦੇਣੀ ਹੈ, ਇਹਨਾਂ ਦੇਣੀ ਹੈ। ਇਹਦੇ ਬਾਰੇ ਸਾਨੂੰ
ਕੀ ਪਰੇਸ਼ਾਨੀ ਨਹੀਂ ਆਉਂਦੀ ਫਿਰ ਅੱਗੇ ਕੀ ਪਰੇਸ਼ਾਨੀ?
ਨਹੀਂ ਆਉਂਦੀ, ਪਰੇਸ਼ਾਨੀ ਤੇ ਇਹੋ ਹੀ ਹੈ, ਫਿਰ ਕੂੜਾ ਕਿੱਥੇ ਮੈਨੇਜ ਕਰਨਾ ਸਰ? ਹਰ ਘਰ 'ਚ ਘੱਟ ਤੋਂ ਘੱਟ ਦੋ ਦੋ ਤਿੰਨ ਤਿੰਨ ਡਸਟਬਿਨ ਕੂੜੇ ਨਿਕਲਦੇ ਹੈਗੇ ਨਾ, ਔਰ ਲੋਕਾਂ ਨੂੰ ਵੀ ਹਦਾਇਤ ਕੀਤੀ ਜਾਂਦੀ ਹੈ, ਮਤਲਬ ਲੋਕਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਘਰ 'ਚ ਕੂੜੇ ਦੀ ਜੇ ਪ੍ਰੋਸੈਸਿੰਗ ਜਿਹੜੀ ਹੈ, ਉਹਨੂੰ ਗਿੱਲੇ ਸੁੱਕੇ ਨੂੰ ਵੱਖੋ ਵੱਖ ਕਰੋ, ਪਲਾਸਟਿਕ ਲਿਫਾਫਾ ਘੱਟ ਵਰਤੋ, ਜਿਹਦੇ ਕਰਕੇ ਕੂੜੇ ਦੀ ਮਿਆਦ ਘਟੇਗੀ। ਕਿਉਂਕਿ ਜ਼ਿਆਦਾਤਰ ਲੋਕੀ ਇੱਕ ਲਿਫਾਫੇ ਦੇ ਵਿੱਚ ਸਾਰਾ ਕੁਝ ਬੰਨ੍ਹ ਕੇ ਕੂੜੇ ਵਾਲੇ ਆਪਣੇ ਸਾਡੇ ਸਫਾਈ ਸੇਵਕ ਨੂੰ ਦਿੰਦੇ ਹੈਗੇ ਨੇ, ਤੇ ਜਿਹਦੇ ਕਰਕੇ ਉਸ ਤਰ੍ਹਾਂ ਹੀ ਪ੍ਰੋਸੈਸਿੰਗ ਜਿਹੜੀ ਕੂੜੇ ਦੀ ਨਹੀਂ ਹੋ ਰਹੀ, ਘਰਾਂ 'ਚੋਂ ਨਹੀਂ ਹੋ ਰਹੀ। ਅਸੀਂ ਉਹਨਾਂ ਨੂੰ ਰਿਕੁਐਸਟ ਕਰਨੇ ਆ ਕਿ ਆਪਣਾ ਕੂੜਾ ਉਹ ਵੀ ਜਿਹੜਾ ਵਾ ਵੱਖ ਵੱਖ ਕਰਕੇ ਸਾਨੂੰ ਸਾਡੇ ਮੁਲਾਜ਼ਮਾਂ ਦੇਣ, ਜਿਹਦੇ ਕਰਕੇ ਜਿਹੜਾ ਕੂੜੇ ਨੂੰ ਮੈਨੇਜ ਕੀਤਾ ਜਾ ਸਕੇ ਤੇ ਸਹੀ ਜਗ੍ਹਾ 'ਤੇ ਜਾ ਕੇ ਅਸੀਂ ਉਹਨੂੰ ਪ੍ਰੋਸੈਸ ਕਰ ਸਕੀਏ।